ਪੈ ਗਈ, ਆਹ ਲੋੜ ਪੈ ਗਈ।
ਯਾਰ ਤੁਹਾਨੂੰ ਚਾਚਾ ਸਾਡੇ ਮੰਗੇ ਦੁਖਦੇ ਆ ਯਾਰ, ਅਸੀਂ ਆਪਦੀ ਮਿਹਨਤ ਦੇ ਲੈਣੇ ਹੈ।
ਤੇ ਮਿਹਨਤ ਕਰੋ ਵੀ, ਬਹਾਨੇ ਮਾਰ ਕੇ ਲੰਘ ਜਾਂਦਾ ਤੂੰ ਯਾਰ।
ਕਰੋ ਮੈਂ ਜੱਟ ਨੂੰ ਤਾਂ ਐ ਹੁੰਦਾ ਵੀ ਵੰਝ ਤੇ ਟੰਗੀ ਰੱਖੀਏ, ਜੇ ਦਸ ਮਿੰਟ ਵਿਹਲਾ ਹੋ ਗਿਆ ਨਾ ਤੇ ਐਂ ਕਰੇ ਵੀ ਚਾਚਾ ਵੰਝ ਕੱਢ ਦਿਆ ਕਰੋ, ਮੈਂ ਚੜ ਜਾ ਕਰੂੰ ਉਤਰ ਜਾ ਕਰੂੰਗਾ ਸਾਰਾ ਦਿਨ ਉਹਦੇ ਉੱਤੇ।
ਤੇ ਜ਼ਿਮੀਂਦਾਰਾਂ ਦਾ ਕੰਮ ਹੀ ਇਹ ਹੈ, ਕੌਣ ਖਾਂਦਾ ਵਿਹਲੀਆਂ ਬਹਿ ਕੇ ਇੱਥੇ?
ਹਾਂ, ਜ਼ਿਮੀਂਦਾਰਾਂ ਦਾ ਕੰਮ ਹੈ ਇੱਥੇ। ਤੂੰ ਤਾਂ ਯਾਰ ਚਾਚਾ ਬੰਦੇ ਦਾ ਮੂਡ ਖਰਾਬ ਕਰ ਦਿੰਦਾ ਯਾਰ, ਜੱਬ ਕੇ ਰੱਖ ਦਿੰਦਾ ਅਗਲੇ ਨੂੰ, ਗੱਲ ਨਹੀਂ ਬਾਤ ਨਹੀਂ।
ਬੰਦਾ ਪਹਿਲਾਂ ਦੱਸ ਦਿਆ ਕਰੇ ਉਸ ਹਿਸਾਬ ਨਾਲ। ਹੁਣ ਮੈਂ ਤੈਨੂੰ ਦੱਸਤਾ ਵਾਰੀ ਵਾਰੀ।
ਹੁਣ ਮੈਂ ਦੱਸਤਾ ਭਰਾਵਾ ਤੈਨੂੰ, ਆਪਦਾ ਬੰਦਾ ਲੱਭ ਲੈ ਚਾਚਾ, ਰਾਤ ਨੂੰ ਭਰਾਵਾ ਪਾਣੀ ਲਾਈ ਆਪਣੀ ਕੋਈ ਬਾਤ ਨਹੀਂ, ਸਾਡੇ ਰਿਸ਼ਤੇਦਾਰ ਹੈ, ਸਾਡਾ ਪ੍ਰਾਹੁਣਾ ਦਸ ਚਾਰ ਸਾਲਾਂ ਬਾਅਦ।
ਹਾਂ,
ਹਾਂ ਹੋ
ਪ੍ਰਾਹੁਣਾ ਆਇਆ ਹੁਣ ਤਾਂ ਆਪਣਾ ਤਾਂ ਜਾਊਗਾ, ਪਾਣੀ ਦੀ ਵਾਰੀ ਹੁਣ ਮੈਨੂੰ ਜਾਣਾ ਪੈਣਾ ਜੇ ਨਾ ਮਿਲਿਆ ਤਾਂ।
ਹਾਂ, ਨਾਲੇ ਮੇਰੀ ਗੱਲ ਸੁਣ ਚਾਚਾ, ਪੜ੍ਹਿਆ ਲਿਖਿਆ ਪ੍ਰਾਹੁਣਾ ਸਾਡਾ, ਜੇ ਅਗਲੇ ਦੇ ਕੋਲੇ ਨਹੀਂ ਬਹਿੰਦੇ ਤੈਂ ਮਾੜੀ ਗੱਲ ਹੈ ਯਾਰ।
ਆਹ ਡੱਬ ਲਾ ਕੇ ਦੋ ਪੈਗ ਪੈ ਜਾਣਾ ਉੱਥੇ, ਤੂੰ ਮਾਰਨੀਆਂ ਗੱਲਾਂ ਉਹਦੇ।
ਹਾਂ ਹਾਂ, ਪੈਗ ਲਾ ਕੇ। ਚਾਚਾ ਮੇਰੀ ਗੱਲ ਸੁਣ, ਤੂੰ ਸਿਆਣਾ ਬਹਿਣਾ ਬੰਦਾ, ਮੇਰੀ ਗੱਲ ਸੁਣ। ਦੇਖ ਚਾਚਾ ਪਤਾ ਕੀ ਆ, ਤੂੰ ਨਾ ਜਿੱਡੀ ਮੇਰੀ ਗੱਲ ਸੁਣ, ਮੈਂ ਸਾਰੇ ਪਿੰਡ 'ਚ ਤੇਰੀ ਸਿਫਤ ਕਰਦਾ ਬੰਦਾ।
ਹਾਂ।